ਇੱਕ ਬੜੇ ਅਤੀਤ ਤਿਆਗੀ ਵਿਰਾਗੀ ਮਹਾਂਪੁਰਖ ਹੋਏ ਨੇ। ਇੱਕ ਦੇਸ਼ ਵਿੱਚ ਰਿਹਾ ਕਰਦੇ ਸਾਧ ਸੰਗਤ, ਤੇ ਉਸ ਦੇਸ਼ ਵਿੱਚ ਜਦੋਂ ਕੁਝ ਮੰਗਣ ਵਾਸਤੇ, ਭਿੱਛਿਆ ਲੈਣ ਵਾਸਤੇ ਗਏ, ਤੇ ਅੱਗੇ ਜਿਹੜੇ ਲੋਕ ਸਨ ਉਹ ਕਹਿਣ ਲੱਗੇ ਅਸੀਂ ਤਾਂ ਬ੍ਰਹਮ ਗਿਆਨੀ ਆ, ਅਸੀਂ ਕਿਸੇ ਨੂੰ ਨਾ ਹੀ ਦਾਨ ਦਿੰਨੇ ਆ, ਨਾ ਹੀ ਅਸੀਂ ਕੋਈ ਪੁੰਨ ਕਰਦੇ ਆ ਤੇ ਨਾ ਹੀ ਅਸੀਂ ਕੋਈ ਪਾਪ ਕਰਦੇ ਆ, ਕਿਉਂਕਿ ਜਿਹੜੇ ਕੀਤੇ ਹੋਏ ਪੁੰਨ ਪਾਪ ਹੁੰਦੇ ਨੇ ਉਹਨਾਂ ਦਾ ਫਲ ਲੈਣ ਵਾਸਤੇ ਦੁਬਾਰਾ ਫਿਰ ਦੇਹ ਧਾਰਨੀ ਪੈਂਦੀ ਹੈ, ਸਰੀਰ ਲੈਣਾ ਪੈਂਦਾ ਹੈ। ਅਸੀਂ ਇਸ ਲਈ ਨਾ ਹੀ ਕੋਈ ਪੁੰਨ ਕਰਦੇ ਹਾਂ ਤੇ ਨਾ ਹੀ ਅਸੀਂ ਕੋਈ ਪਾਪ ਕਰਦੇ। ਉਹ ਮਹਾਂਪੁਰਖ ਵਾਪਸ ਚਲੇ ਆਏ। ਇਥੋਂ ਦਾ ਇੱਕ ਰਾਜਾ ਸੀ ਸਾਧ ਸੰਗਤ, ਉਹਨੂੰ ਸਰੀਰ ਕਰਕੇ ਇੱਕ ਜਲਣ ਹੁੰਦੀ ਸੀ, ਕੋਹੜ ਦਾ ਰੋਗ ਹੋਇਆ ਸੀ। ਉਸ ਰਾਜੇ ਨੇ ਇਸ ਮਹਾਂਪੁਰਖਾਂ ਦੇ ਤਾਈਂ ਬੇਨਤੀ ਕੀਤੀ, ਮਹਾਂਪੁਰਖੋ ਮੈਨੂੰ ਕੋਈ ਜੁਗਤੀ ਦੱਸ ਦਿਓ, ਮੇਰੇ ਸਰੀਰ ਦਾ ਇਹ ਰੋਗ ਹੀ ਦੂਰ ਹੋ ਜਾਏ। ਤੇ ਮਹਾਂਪੁਰਖ ਕਹਿੰਦੇ ਭਾਈ ਹੋ ਜਾਏਗਾ, ਇੱਕ ਹੱਲ ਹੈ। ਰਾਜਾ ਕਹਿੰਦਾ ਜੀ ਜ਼ਰੂਰ ਦੱਸੋ। ਮਹਾਂਪੁਰਖ ਕਹਿੰਦੇ ਜੇ ਕਿਸੇ ਬ੍ਰਹਮ ਗਿਆਨੀ ਦਾ ਤੇਲ ਕੱਢ ਕਰਕੇ ਤੇਰੇ ਸਰੀਰ ਤੇ ਮਲ ਦਈਏ ਨਾ, ਫਿਰ ਹੋ ਸਕਦਾ ਵੀ ਤੈਨੂੰ ਇਸ ਰੋਗ ਤੋਂ ਆਰਾਮ ਆ ਜਾਏਗਾ। ਰਾਜਾ ਕਹਿੰਦਾ ਜੀ ਹਾਂ ਠੀਕ ਹੈ, ਦੱਸੋ ਕਿੱਥੇ ਹੈ ਕੋਈ ਬ੍ਰਹਮ ਗਿਆਨੀ? ਮਹਾਂਪੁਰਖ ਕਹਿੰਦੇ ਤੇਰਾ ਤਾਂ ਸਾਰਾ ਦੇਸ਼ ਹੀ ਬ੍ਰਹਮ ਗਿਆਨੀ ਦਾ, ਤੇਰੇ ਦੇਸ਼ ਦੇ ਸਾਰੇ ਲੋਕ ਹੀ ਬ੍ਰਹਮ ਗਿਆਨੀ। ਤਾਂ ਉਸ ਸਮੇਂ ਰਾਜੇ ਨੇ ਉਹਨਾਂ ਸਾਰਿਆਂ ਨੂੰ ਹੀ ਬੁਲਾ ਲਿਆ ਸਾਧ ਸੰਗਤ। ਪੁੱਛਿਆ ਤੁਸੀਂ ਬ੍ਰਹਮ ਗਿਆਨੀ ਹੋ? ਉਹ ਸਾਰੇ ਕਹਿੰਦੇ ਹਾਂਜੀ ਅਸੀਂ ਬ੍ਰਹਮ ਗਿਆਨੀ ਆ। ਤਾਂ ਰਾਜਾ ਕਹਿੰਦਾ ਵੀ ਮੈਨੂੰ ਇੱਕ ਕੰਮ ਪੈ ਗਿਆ, ਲੋੜ ਹੈ ਬ੍ਰਹਮ ਗਿਆਨੀ ਦੇ ਤਾਈਂ। ਲੋੜ ਇਹ ਹੈ ਵੀ ਮੇਰੇ ਸਰੀਰ ਨੂੰ ਕੋਹੜ ਦਾ ਰੋਗ ਹੈ, ਜਲਣ ਹੁੰਦੀ ਰਹਿੰਦੀ ਹੈ, ਤੇ ਇਹਦਾ ਇੱਕ ਹੀ ਹੱਲ ਹੈ ਵੀ ਕੋਈ ਬ੍ਰਹਮ ਗਿਆਨੀ ਆਪਣੇ ਸਰੀਰ ਦਾ ਤੇਲ ਕੱਢ ਕੇ ਦਿਓ। ਤੇ ਤੁਹਾਡੇ ਵਿੱਚੋਂ ਕੌਣ ਦੇਵੇਗਾ ਤੇਲ ਕੱਢ ਕੇ? ਉਹ ਕਹਿੰਦੇ ਜੀ ਅਸੀਂ ਇਹੋ ਜਿਹੇ ਬ੍ਰਹਮ ਗਿਆਨੀ ਨਹੀਂ ਜਿਹੜੇ ਆਪਣੇ ਸਰੀਰ ਦਾ ਤੇਲ ਕੱਢ ਕੇ ਦੇ ਦਈਏ, ਅਸੀਂ ਤਾਂ ਫੁਲਕੇ ਦੀ ਖੀਰ ਪੂੜੇ ਖਾਣ ਵਾਲੇ ਬ੍ਰਹਮ ਗਿਆਨੀ ਆ। ਸਾਨੂੰ ਤਾਂ ਖਾਣ ਵਾਸਤੇ ਪੂੜੇ ਹੋਣ, ਖੀਰ ਹੋਵੇ, ਹੋਰ ਮਿੱਠੇ ਪਦਾਰਥ ਹੋਣ, ਲੋਕ ਸਾਡੀ ਪੂਜਾ ਕਰਨ। ਤਾਂ ਉਸ ਸਮੇਂ ਮਹਾਂਪੁਰਖ ਕਹਿੰਦੇ ਭਾਈ ਰਾਜਨ, ਇਹਨਾਂ ਨੂੰ ਜ਼ਬਰਦਸਤੀ ਨਹੀਂ ਤੂੰ ਦੁੱਖ ਦੇਣਾ, ਜੇ ਆਪ ਇਹ ਆਪਣੀ ਮਰਜ਼ੀ ਨਾਲ ਤੈਨੂੰ ਆਪਣਾ ਸਰੀਰ ਭੇਟਾ ਕਰਨ ਠੀਕ ਹੈ, ਨਹੀਂ ਤਾਂ ਨਹੀਂ। ਰਾਜਾ ਕਹਿੰਦਾ ਜੀ ਹੁਣ ਕੀ ਕਰੀਏ? ਤਾਂ ਉਸ ਸਮੇਂ ਮਹਾਂਪੁਰਖ ਕਹਿਣ ਲੱਗੇ ਫਲਾਨੀ ਥਾਂ ਤੇ ਇੱਕ ਹੋਰ ਬ੍ਰਹਮ ਗਿਆਨੀ ਰਹਿੰਦੇ ਨੇ, ਉਹਨਾਂ ਨੂੰ ਬੁਲਾ। ਰਾਜਾ ਉਹਨਾਂ ਕੋਲ ਗਿਆ ਔਰ ਕਿਹਾ ਮਹਾਂਪੁਰਖੋ ਮੇਰੇ ਦਰਬਾਰ ਵਿੱਚ ਆਇਓ।
ਜੇ ਤੁਸੀਂ ਕਹੋ ਤਾਂ ਮੈਂ ਕੋਈ ਸਾਧਨ, ਪਾਲਕੀ, ਰਥ ਭੇਜ ਦਿਆਂਗਾ। ਮਹਾਂਪੁਰਖ ਕਹਿੰਦੇ, ਭਾਈ ਕੋਈ ਗੱਲ ਨਹੀਂ, ਅਸੀਂ ਆਪ ਹੀ ਆ ਜਾਵਾਂਗੇ, ਸਾਡਾ ਘੋੜਾ ਵਧੀਆ ਠੀਕ ਠਾਕ ਹੈ। ਤੇ ਮਹਾਂਪੁਰਖ ਤੁਰ ਕਰਕੇ ਸਾਧ ਸੰਗਤ ਆਪ ਉੱਥੇ ਪਹੁੰਚ ਗਏ। ਕਹਿੰਦੇ, ਹਾਂ ਰਾਜਨ, ਕੋਈ ਦੱਸ ਸੇਵਾ। ਉਸ ਸਮੇਂ ਰਾਜਾ ਕਹਿਣ ਲੱਗਿਆ, ਜੀ ਇਸ ਤਰ੍ਹਾਂ ਮੇਰੇ ਸਰੀਰ ਨੂੰ ਇੱਕ ਰੋਗ ਚੁੰਬੜਿਆ ਹੋਇਆ ਹੈ, ਮੇਰਾ ਸਰੀਰ ਕੋਹੜੀ ਹੈ, ਤੇ ਜੇ ਕੋਈ ਬ੍ਰਹਮ ਗਿਆਨੀ ਆਪਣੇ ਸਰੀਰ ਦਾ ਤੇਲ ਕੱਢ ਕੇ ਦੇ ਦੇ ਤਾਂ ਫਿਰ ਇਹ ਠੀਕ ਹੋ ਸਕਦਾ ਹੈ। ਤਾਂ ਉਸ ਸਮੇਂ ਉਹ ਮਹਾਂਪੁਰਖ ਕਹਿਣ ਲੱਗੇ, ਭਾਈ ਬ੍ਰਹਮ ਗਿਆਨੀ ਤਾਂ ਇੱਕ ਹੀ ਹੋਇਆ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੇ ਬ੍ਰਹਮ ਗਿਆਨੀ ਦੀ ਗੱਲ ਵੀ ਕੀਤੀ ਹੈ ਅੰਮ੍ਰਿਤ ਬਾਣੀ ਅੰਦਰ ਤੇ ਬ੍ਰਹਮ ਗਿਆਨੀ ਦੇ ਸਾਰੇ ਲੱਛਣ ਅਰਥ ਕਰਕੇ ਦਿਖਾਏ ਆਪਣੇ ਸਿੱਖਾਂ ਨੂੰ। ਕੇਵਲ ਕਿਹਾ ਨਹੀਂ ਸਾਧ ਸੰਗਤ, ਕੇਵਲ ਕਿਹਾ ਨਹੀਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਬ੍ਰਹਮ ਗਿਆਨੀ ਇਸ ਤਰ੍ਹਾਂ ਦਾ ਹੁੰਦਾ ਹੈ। ਮਹਾਰਾਜ ਜੀ ਨੇ ਸ਼ਹੀਦੀ ਦੇ ਕਰਕੇ ਇਸ ਅਸ਼ਟਪਦੀ ਦੇ ਨਾਲ ਅਰਥ ਵੀ ਕਰਕੇ ਸਾਨੂੰ ਦਿਖਾਏ ਨੇ, ਭਾਈ ਬ੍ਰਹਮ ਗਿਆਨੀ ਵਿੱਚ ਇਹ ਗੁਣ ਹੁੰਦੇ ਨੇ ਤੇ ਬ੍ਰਹਮ ਗਿਆਨੀ ਇਸ ਤਰ੍ਹਾਂ ਦਾ ਹੁੰਦਾ ਹੈ। ਉਹ ਮਹਾਂਪੁਰਖ ਕਹਿਣ ਲੱਗੇ, ਅਸੀਂ ਤਾਂ ਉਹਨਾਂ ਸਤਿਗੁਰਾਂ ਦੇ ਸਿੱਖਾਂ ਦੇ ਦਾਸਾਂ ਦੇ ਦਾਸ ਹਾਂ। ਹਾਂ, ਸਾਡੇ ਤੇ ਸਤਿਗੁਰਾਂ ਦੀ ਕਿਰਪਾ ਹੈ। ਜੇ ਤੂੰ ਕਹੇ ਅਸੀਂ ਆਪਣੀ ਨਿਗਾਹ ਨਾਲ ਹੀ ਇਹ ਤੇਰਾ ਰੋਗ ਦੂਰ ਕਰ ਦਿੰਦੇ ਹਾਂ, ਨਿਗਾਹ ਦੇ ਨਾਲ ਹੀ। ਪਰ ਫਿਰ ਵੀ ਜੇ ਤੂੰ ਕਹੇ ਤਾਂ ਸਰੀਰ ਵੀ ਹਾਜ਼ਰ ਹੈ, ਜੇ ਤੈਨੂੰ ਇਸੇ ਤਰ੍ਹਾਂ ਹੀ ਸੰਤੁਸ਼ਟੀ ਆਵੇ ਤਾਂ ਸਰੀਰ ਵੀ ਹਾਜ਼ਰ ਹੈ। ਰਾਜਾ ਕਹਿਣ ਲੱਗਾ, ਨਹੀਂ ਜੀ, ਤੁਸੀਂ ਨਿਗਾਹ ਨਾਲ ਹੀ ਠੀਕ ਕਰ ਦਿਓ। ਉਹਨਾਂ ਮਹਾਂਪੁਰਖਾਂ ਨੇ ਸਾਧ ਸੰਗਤ ਨਿਗਾਹ ਐਸੀ ਮਾਰੀ, ਰਾਜੇ ਦਾ ਸਾਰਾ ਹੀ ਰੋਗ ਦੂਰ ਹੋ ਗਿਆ। ਮਹਾਰਾਜ ਬਚਨ ਕਰਦੇ ਨਾ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਹੁੰਦਾ ਹੈ, ਜਿਸ ਵੱਲ ਉਹ ਇੱਕ ਪਿਆਰ ਦੀ ਨਿਗਾਹ, ਤਰਸ ਦੀ ਨਿਗਾਹ ਨਾਲ ਦੇਖ ਲੈਂਦੇ ਨੇ। ਜੇ ਉਹ ਆਪਣੇ ਵੱਲੋਂ ਦੇਖਣ, ਨਿਗਾਹ ਤਾਂ ਸਾਰਿਆਂ ਤੇ ਪੈਂਦੀ ਹੈ ਉਹਨਾਂ ਦੀ, ਪਰ ਆਪਣੇ ਵੱਲੋਂ ਖਾਸ ਮਨ ਵਿੱਚ ਚਿਤਵਨੀ ਕਰਕੇ ਜਦੋਂ ਉਹ ਧਿਆਨ ਦੇ ਨਾਲ ਦੇਖਦੇ ਨੇ ਕਿਸੇ ਨੂੰ ਸਾਧ ਸੰਗਤ, ਤਾਂ ਉਹਦੇ ਸਾਰੇ ਅੰਦਰਲੇ ਪਾਪ, ਰੋਗ, ਵਿਕਾਰ ਧੋਤੇ ਜਾਂਦੇ ਨੇ, ਸਾਫ਼ ਹੋ ਜਾਂਦੇ। ਸਤਿਗੁਰੂ ਮਹਾਰਾਜ ਦੱਸਦੇ ਨੇ, ਭਾਈ ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਜਿਹੜਾ ਬ੍ਰਹਮ ਗਿਆਨੀ ਹੈ ਉਹ ਸਾਰਿਆਂ ਦਾ ਧਨੀ ਮਾਲਕ ਹੈ। ਇਹੋ ਜਿਹੇ ਬ੍ਰਹਮ ਗਿਆਨੀ ਹੁੰਦੇ ਨੇ। ਸ਼ਲੋਕ। ਉਰ।